ਉਹ ਵਕਤ ਦਾ ਰਾਜਾ ਵੀ ਰੋਜ਼ ਰੱਤ ਤੇ ਬੈਠ ਕੇ ਲੰਗਦਾ ਸੀ ਰਾਜ ਮਹਿਲਾ ਤੋਂ ਰਾਜ ਸਭਾ ਦੇਖ ਜਾਂਦਾ ਸੀ ਉਸੇ ਹੀ ਰਸਤੇ ਨੂੰ ਮਨ ਦੇ ਚ ਰਾਜੇ ਦੇ ਖਿਆਲ ਆਇਆ ਬਜਨੀਕ ਬੜਾ ਹੈ ਲੇਵਲীন ਰਹਿੰਦਾ ਹੈ ਹਰ ਵਕਤ ਸੁਰਤ ਦੀ ਕਾਗਰਤਾ ਦੇ ਵਿਚ ਰਹਿੰਦਾ ਹੈ ਇਹਨੂੰ ਆਪਣੇ ਮਹਿਲਾ ਚ ਬੁਲਾ ਲਿਆ ਦਾਵਤ ਦੇ ਦੇਣਾ कुछ दिन साडे मैलां रवे दो चार दिन अठ दस दिन यह मन दोच लिया बी राज तो वापसी ते प्रथना करांगा कवा वापस आ रहे है झुगी कोल इसने रथ रुकवाया उतर हाथ जोड़ के आखे संत जी कुछ दिन साडे ग्रह दो ਕੋਚ ਦੇ ਉਹ ਸਾਧੂ ਇੱਕਦਮ ਖੜਾ ਹੋ ਗਿਆ ਕਹਿੰਦਾ ਚਲੋ ਰਾਜੇ ਦੀ ਅੰਧੀ ਸ਼ਰਦਾ ਟੁੱਟ ਗਈ ਕਹਿੰਦਾ ਲੈ ਤੇ ਤੇ ਨਾਜ਼ ਨਖਰੇ ਕੁਝ ਕੀਤੇ ਹੀ ਨਹੀਂ ਜਿੰਨੇ ਚਿਰ ਤੱਕ ਬੰਦਾ ਨਾਜ਼ ਨਖਰੇ ਕਰੇ ਨਾ ਅਗਲਾ ਉਹਨੂੰ ਸੰਤ ਨਹੀਂ ਮੰਨਦਾ ਐਸ ਵਾਗੇ بڑے بڑے ਨਖਰੇ ਦਿਖਾਉਂਦੇ ਨੇ ਉਹ ਲੋਕ ਜੋ ਵਾਸਤਵਕ ਸੰਤ ਨਹੀਂ ਹੁੰਦੇ ਉਸ ਦਾ ਸੂਰਲ ਨਹੀਂ ਹੁੰਦੇ بڑے ਵਿਖਮ ਹੁੰਦੇ ਬਹੁਤ ਵਿਖਮ ਹੁੰਦੇ ਸਰਲ ਨਹੀਂ ਹੁੰਦੇ सादे नहीं आते पर राजे की शरदा टूट गई है इसे उड़ीके कदों मैं दावत देव ते दे। चलिए मैं सही उड़ी किसी उड़ीके मैं थे खड़ा हो गया कह चुक से राजा हम अपनी जीती हुई दावत ने वापस लेना भी उसने अपनी तोहिन समझी लेकिन श्रद्धा उसकी अद्धी टूट गई बिठा लिया रथ मेला चला गया जेड़ा मेहमान खाना से सी सीराया जेड़े पकवान खुद खाता सदू ने ओ खा दे। फिर उस राजे ने नवे बस्तर जो अपने लिए सिलवाए सन हो दते बह पहन उन्हें वो भी पा लिया कीमती कपड़े भी पहन ਰਾਤ ਨੂੰ ਬੜੇ ਸੁੰਦਰ ਸੇਜਾ ਤੇ ਉਸਤਾ।तरह-तरह ਦੇ ਰੋਜ਼ ਪਕਵਾਨ ਹੈ ਸ਼ੋ ਆਰਾਮ ਰੋਜ਼ ਮੁਗਈਆ ਲਾ ਜਾ ਕਰਾ ਦਿੰਦਾ ਸੀ। ਅੱਜ ਚੌਥੇ ਦਿਨ ਰਾਜਾ ਖੋਲ ਬੈਠਾ ਤੇ ਸੰਤ ਨੂੰ ਵੀ ਦਿਸ ਪਿਆ ਇਹਦੇ ਅੰਦਰ ਸ਼ਰਦਾ ਨਹੀਂ। ਸੰਤ ਨੂੰ ਦਿਸ ਪਿਆ। ਮੈਂ ਹੁਣੇ ਯਾਰ ਜੀ ਦੀ ਅੱਖਾਂ ਬਹੁਤ ਕੁਝ ਦੱਸ ਦਿੰਦੀਆਂ। ਬਹੁਤ ਬੜਾ ਰਾਜਾ ਕਹੀਂ ਲਗਾ ਮੈਂ ਤੁਹਾਡੇ ਕਦਮਾਂ ਤੇ ਸਿਰ ਰੱਖਦਾ ਸੀ ਤੇ ਹੱਥ ਜੋੜਦਾ ਸੀ ਅੱਜ ਨਾ ਕਦਮਾਂ ਤੇ ਸਿਰ ਰੱਖਿਆ ਨਾ ਮੈਂ ਅੱਜ ਹੱਥ ਜੋੜਨ ਕਿਉਂਕਿ ਤੁਹਾਡੀ ਸਾਡੀ ਬਰਾਬਰੀ ਹੋ ਗਈ ਜੋ ਮੈਂ ਕੱਪੜੇ ਪਹਿਨਨ ਉਹ ਹੀ ਤੁਸੀਂ ਪਹਿਨਨ ਜੋ ਮੈਂ ਖਾਦਾਏ ਉਹ ਹੀ ਤੁਸੀਂ ਖਾਦਾਏ ਜਿਸ ਤਰ੍ਹਾਂ ਦੇ ਮਹਿਲਾਂ ਚ ਮੈਂ ਰਹਿੰਦਾ ਆ ਪਿਆ ਤੁਸੀਂ ਵੀ ਰਹੋਗੇ ਔਰ ਜਿਸ ਤਰ੍ਹਾਂ ਦੀ ਸੇਜਾ ਤੇ ਮੈਂ ਸੌਂਦਾ ਤੁਸੀਂ ਸੌਂਦੇ मैन हूं कोई फर्क नहीं तेरे विच, ते मेरे दिस वास्ते मेरा सिर नहीं चुके इस वास्तव मैं हाथ नहीं जोड़ जो मैं कह रहा है यह सही है या गलत दसो संत कह लगा दसागा सही पर इथे नहीं बाहर चल प्राचीन गाथा है ਪੁਰਾਣੀ ਕਥਾ ਹੈ ਰਾਜਾ ਵੀ ਬੜਾ ਉਤਾਵਲਾ ਸੀ ਚਲੋ ਦਸੇਗਾ ਕਹਿੰਦਾ ਚਲੋ ਫਿਰ ਬਾਹਰ ਚਲੋ ਪੁਰਾਣੇ ਰਜਵਾੜੇ ਹੁੰਦੇ ਸੰ ਛੋਟੀਆਂ ਛੋਟੀਆਂ ਜਦੀਰਾਂ 8-10 ਪਿੰਡਾਂ ਦਾ ਰਜਵਾੜਾ ਮਹਾਤਮਾ ਬੁੱਧਾ ਪਿਤਾ ਕਪਲਵਸਤੂ ਦਾ ਰਾਜਾ ਸੀ ਐਤੀ ਚਾਲੀ ਪਿੰਡ ਤੋਂ ਛੋਟੇ-ਛੋਟੇ ਔਰ ਕੁਝ ਵੀ ਨਹੀਂ ਸੀ गालबन तीन चार प्रलांग जब चले राजा कहें दसो बहुत दूर आ गए बड़े साडे च परक ही है संत कह अगे दसा अगे दसा पूरा मील चल रहे है हम राजा फिर पुछद हूं ते दसो मैं चल के थक गया मैं कभी इतना चलिया नहीं ਜੀ ਬਹੁਤ ਮੈਨੂੰ ਚਲਾ ਲੈ ਹੁਣ ਤੇ ਦੱਸੋ ਸੰਤ ਕਹਿੰਦਾ ਦਸਾਂਗਾ ਅੱਗੇ 2 ਮੀਲ ਦੀ ਵਾਟ ਤੈ ਹੋਈ ਇਤਨਾ ਕਦੀ ਚਲਿਆ ਨਹੀਂ ਸੀ ਰਾਜਾ ਰਾਤ ਤੇ ਸਵਾਰੀ ਕਰਦਾ ਸੀ ਆਖਣ ਲੱਗਾ ਸੰਤ ਜੀ ਹੁਣ ਤੇ ਦੱਸੋ ਕਹਿੰਦੇ ਥੋੜੀ ਦੂਰ ਹੋਰ ਚੱਲਦੇ ਹਾਂ ਦਸਾਂਗੇ राजे का हौसला बन गया चलद चलद थोड़ी दूर त राजा रुक गया क्या संत जी हूं ते दसा संत कहीं अगे राजा कहें मैं अगे नहीं जा सकता मेरे राज सरहद इतने खत्म हो जाती मैं अगे नहीं जा सकता। मेरी स्टेट इथे तक है मेरा राजाठे तक है मेरा राजाठ पिछे रह गया मेरे महल पिछे रह गए मेरा परिवार पिछे रह गया ऐसे हद खत्म है। संत कह लगा तेरे ते च यही फर्क है तेरे महल पिछे ने मेरे है। तेरा सब कुछ पिछे है मेरा सब कुछ अगे है जिथों तेरा सब कुछ खत्म है, उसे जगह तो मेरा सब कुछ शुरू होता है ਜਾ ਤੇਰੇ ਮੈਲ ਛੱਡੇ ਕੱਪੜੇ ਉਤਾਰ ਕੇ ਪਰੇ ਸੁਰਤ ਤੇ ਆਪਾਂ ਚਲੇ ਜਾਂਦੇ ਤੇ ਤੇਰੇ ਮੇਰੇ ਚਾਹੀ ਫਰਕ ਤੂੰ ਅੱਗੇ ਨਹੀਂ ਆ ਸਕਦਾ ਪਿੱਛੇ ਮੁੜ ਸਕਦਾ ਅਸੀਂ ਪਿੱਛੇ ਮੁੜਦੇ ਹੀ ਨਹੀਂ ਆਉਂਦੇ ਅਗਾਹ ਜਾਂਦੇ ਹੁੰਦੇ ਆਗਾਹ ਕੋ ਤਰਾਂਗ ਪਿੱਛਾ ਫੇਰਨਾ ਮੋੜਣਾ ਨਾ ਨਿਕ ਸਿੰਝ ਇਹ ਆਵਾਰ ਬਹੜ ਨਾ ਹੋਵੀ ਜਨਮੜਾ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਕਿਉਂ ਪਿੱਛੇ ਸੁਰਤ ਨੂੰ ਮੋੜਦਾ ਹੈ ਬੰਦਾ ਅੱਗੇ ਗੁਰਦੁਆਰੇ ਸੁਰਤ ਪਿੱਛੇ ਕਾਰੋਬਾਰੇ ਜਾ ਰਹੀ ਹੈ ਕਮ ਸੇ ਕਮ 1 ਘੰਟੇ ਲਈ ਤੇ ਸੁਰਤ ਨੂੰ ਅੱਗੇ ਰੱਖ ਸ਼ਬਦ ਦੇ ਨਾਲ ਜੋੜ ਇੱਕ ਅੱਧੇ ਘੰਟੇ ਲਈ ਤੇ ਕਰ ਇੱਥੇ ਆ ਕੇ ਵੀ ਤੇਰੀ ਸੁਰਤ ਪਿੱਛੇ ਪਰਿਵਾਰ ਦੇ ਵਿੱਚ ਕਾਰੋਬਾਰ ਦੇ ਵਿੱਚ ਘਰ ਦੇ ਵਿੱਚ ਸੁਰਤ ਪਿੱਛੇ ਜਾਂਦੀ ਹੈ ਅੱਗੇ ਨਹੀਂ ਜਾਂਦੀ ਸਾਹਿਬ ਕਹਿੰਦੇ ਨੇ ਅਗਾਹ ਕੋ ਤਰਾ ਪਿੱਛੇ ਫੇਰ ਨਾ ਮੋੜਣਾ ਪਿੱਛੇ ਤੇ ਸਾਡਾ ਸੰਸਾਰ ਹੈ ਅੱਗੇ ਨਿਰੰਗਾ ਪਿੱਛੇ ਤੇ ਸਾਡਾ ਪਰਿਵਾਰ ਹੋ ਸਕਦਾ ਕਰਤਾਰ ਤੇ ਅੱਗੇ ਪਿੱਛੇ ਤੇ ਸਾਡਾ ਕਾਰੋਬਾਰ ਹੈ ਨਿਰੰਕਾਰ ਦੀ ਦੁਨੀਆ ਤੇ ਅੱਗੇ ਅਗਾਂ ਕੋ ਤਰਾਂ ਪਿੱਛਾ ਫੇਰ ਨਾ ਮੋੜੜਾ ਨਾਨਕ ਸਿੰਘ ਇਹ ਆਵਾ ਬਹੁੜ ਨਾ ਹੋਵੀ ਜਨਮੜਾ ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ ਐ ਮੇਰੇ ਪਾਤਸ਼ਾਹ ਯਾ ਇਲਾਹੀ ਚਸ਼ਮੇ ਬੀਨਾ ਏ ਬਿਦੇ ਦਰ ਸਰਮ ਅਦ ਇਸ਼ਕ ਸੌਦਾ ਏ ਬਿਦੇ ਉਹ ਪਿਆਰ ਦੇ ਉਹ ਇਸ਼ਕ ਦੇ ਉਹ ਭਾਵਨਾ ਦੇ ਉਹ ਸ਼ਰਧਾ ਦੇ ਇੱਕ ਦਫਾ ਸਾਰੇ ਕਹਿ ਦੇਣ ਅਨੰਦ ਲਾਲ ਸੁਦਾਈ ਹੋ ਗਏ ਪਾਗਲ ਹੋ ਗਏ ਮਹਾਰਾਜ ਅਜੇ ਤੀ ਲੋਕੀ ਮੈਨੂੰ ਕਵੀ ਕਹਿੰਦੇ ਨੇ ਸ਼ਾਇਰ ਕਹਿੰਦੇ ਨੇ ਵਿਦਵਾਨ ਕਹਿੰਦੇ ਨੇ ਆਲਮ ਪਾਜ਼ਲ ਕਹਿੰਦੇ ਨੇ ਪੰਡਿਤ ਕਹਿੰਦੇ ਨੇ ਮਹਾ ਵਿਦਵਾਨ ਕਹਿੰਦੇ ਨੇ ਮੈਨੂੰ ਕਿਸੇ ਨੇ ਪਾਗਲ ਕਹਿਣਾ ਨਹੀਂ ਸ਼ੁਰੂ ਕੀਤਾ ਹੈਰਾਨਗੀ ਦੀ ਗੱਲ ਛੋਟੀ ਦਾ ਸਿਆਣਾ ਮਨੁੱਖ ਇਹ ਕਹਿ ਰਿਹਾ ਹੈ ਇਸ ਦੌਰ ਦੇ ਸਰਦਾਲੂ ਹੋਣਾ ਬੜਾ ਔਖਾ ਹੋ ਗਿਆ ਬਹੁਤੇ ਸ਼ਰਧਾਲੂਨ ਲੋਕੀ ਪਾਗਲ ਕਹਿਣ ਲੱਗਦੇ ਨੇ ਬਹੁਤੇ ਸ਼ਰਧਾਲੂਨ ਲੋਕੀ ਬੋਲਾ ਕਹਿਣ ਲੱਗਦੇ ਨੇ ਉਹ ਖਾਣਾ ਨਿੱਕੀ ਨਿੱਕੀ ਗੱਲ ਤੇ ਸ਼ਰਧਾ ਟੁੱਟ ਜਾਂਦੀ ਹੈ ਬੰਦਿਆਂ ਦੀ ਬਹੁਤ ਛੋਟੀਆਂ ਛੋਟੀਆਂ ਗੱਲਾਂ ਹਜ਼ਾਰਾਂ ਦਫਾ ਰੱਬ ਦੀ ਕਥਾ ਸੁਣੀਏ ਗੁਰਬਾਣੀ ਦੇ ਵਿਚਾਰ ਸੁਣੀ ਹੋਵੇ ਇਹਦੇ ਮਾੜੀ ਜਿਹੀਆਂ ਸ਼ਰਧਾ ਬਣਦੀ ਹੈ ਕਿ ਕੋਈ ਮਨੁੱਖ ਦੇ ਕਿਧਰੇ ਦੋ ਬੋਲ ਅ ਸ਼ਰਧਾ ਬਰੇ ਸੁਣ ਲਈਏ ਸ਼ਰਧਾ ਟੁੱਟ ਜਾਂਦੀ ਹੈ ਇਹ ਸ਼ਰਧਾ ਮਨੁੱਖਾਂ ਕੁਝ ਵੀ ਨਹੀਂ ਸੱਚੀ ਕੰਨ ਤੇ ਖੜੀ ਹੈ तो लवस बनी बनाई शरदा तोड़ के रख दें इतों ही पता चलता है मनुकुल शरदा एवं कच्ची कंध वर्गी वर्गी कुछ भी नहीं माड़ा जहां धक्का दिता गई रस्ता वेखण वास्ते अखा चाहिए दृष्टि चाहिए रस्ते चलण वास्ते पैर चाहिए दृष्टि ज्ञान है समझ है अकल है शरदा पैर न ਭਾਵਨਾ ਪੈ ਰਹੇ ਪਿਆਰ ਪੈ ਪੰਡਾ ਪਿਆਰ ਨਾਲ ਪੈ ਹੁੰਦਾ ਹੈ ਸ਼ਰਧਾ ਨਾਲ ਪੈ ਹੁੰਦਾ ਹੈ ਅਕਲ ਨਾਲ ਨਹੀਂ ਅਕਲ ਨਾਲ ਪੰਡਾ ਦਿਖਾਈ ਦੇਂਦਾ ਹੈ ਮੰਜ਼ਿਲ ਦਿਖਾਈ ਦੇਂਦੀ ਹੈ ਪਰ ਮੈਂ ਫਿਰ ਅਰਸ਼ ਕਰਾਂ ਪੈਰ ਨਹੀਂ ਨਹੀਂ ਸ਼ਰਧਾ ਬਿਲਕੁਲ ਨਹੀਂ ਹੈ ਭਾਵਨਾ ਬਿਲਕੁਲ ਨਹੀਂ ਹੈ ਪਿਆਰ ਬਿਲਕੁਲ ਨਹੀਂ ਹੈ ਭਾਵੇਂ ਚੋਟੀ ਦਾ ਗਿਆਨ ਨਹੀਂ ਹੋਵੇ ਉਰਾਰ ਹੀ रह ਜਾਏਗਾ ਕੁਝ ਵੀ ਨਹੀਂ ਹਿਰਦਾ ਵੀ ਕਠੋਰ ਹੋਵੇ ਬੜਾ ਕਠੋਰ ਹੋਏਗਾ 5000 ਸਾਲ ਤੱਕ ਬ੍ਰਾਹਮਣਾ ਨੇ ਜੋ ਛੋਟੀ ਦੇ ਵਿਦਵਾਨ ਸਨ ਸ਼ੂਦਰਾਂ ਲਈ ਮੰਦਰਾਂ ਦੇ ਦਰਵਾਜ਼ੇ ਬੰਦ ਰੱਖੇ ਲੈ ਬੜਾ ਛੋਟੀ ਦਾ ਵਿਦਵਾਨ ਕਾਜ਼ੀ ਸੀ ਸੂਬਾ ਸਰਹੰਦ ਦੇ ਕੋਲ ਉਸਨੇ ਬੁਲਾਇਆ ਸੀ ਫੈਸਲਾ ਕਰਨ ਵਾਸਤੇ 마ਸੂਮ ਬੱਚਿਆਂ ਦਾ ਕਾਜ਼ੀ ਦਾ ਫਤਵਾ ਤੇ ਲਾਜ਼ਮੀ ਸੀ ਬਗਦਦਿਸ਼ ਕੁਰਾਨ ਕੁਰਾਨ ਪੂਰੀ ਗੰਠ ਹਾਫਿਜ਼ ਸੀ ਅਰਥ ਬੋਧ ਆਮਦਾਜ਼ ਸੀ अदीसा बना बड़ा विद्वान चौटी का तेरे हथों किसी नाबालग बच्चे का औरत का और हून जमीन ते नहीं डोलना चाहिए खुदा माफ नहीं करेगा तो वह नवाब ਕਾਜ਼ੀ ਨੂੰ ਕਹਿੰਦਾ ਕੀ ਕਰੀਏ ਕੀ ਕਰੀਏ ਇਨਾ ਬੱਚਿਆਂ ਦਾ ਕੀ ਕਰੀਏ ਕਾਜ਼ੀ ਕਹਿੰਦਾ ਹੋਂਡੋਲਣ ਦੀ ਕੀ ਲੋੜ ਹੈ ਕੋਈ ਨਹੀਂ ਢੋਲ ਦੇ ਇਹਨਾਂ ਨੂੰ ਜ਼ਿੰਦਾ ਹੀ ਦੀਵਾਰ ਦੇ ਚਿੰਨ੍ਹ ਦੋ ਗਲਤ ਇਹ ਕਾਜ਼ੀ ਫੈਸਲਾ ਕਰਦਾ ਹੈ ਬੜਾ ਵਿਦਵਾਨ ਬੜਾ ਵਿਦਵਾਨ ਬੜਾ ਪੰਡਿਤ ਬੜਾ ਪੜਾ ਲਿਖਾ रस्ते चलण की तोफीक कोई नहीं शरदा से है ही को कोई नहीं भावना से है ही कोई नहीं प्रेम है ही को कोई संबंध से प्रेम बड़े बड़े ज्ञानी कोहरे रह जाते हैं नहीं बड़े बड़े दार्शनिक चिंतक बुलारे लिखारी मैं पत्थर दिल देखे ने कुछ भी नहीं कुछ भी नहीं कुछ भी नहीं, कुछ भी नहीं। रस्ता वेखण अखा चाह रस्ते चलने पहल चाहिए और मैं फिर अर्ज करा पैर नहीं है तो चल ही नहीं सकता बैठा रहेगा दूजे के पैरों नहीं चलिया जाता पर पैर है अखा नहीं यकीन जाने भटकदा भटकदा किसी दिन पहुंच सकता है सूरदास अमृतसर पहुंच गया सी गुरु के चरणों पहुंच गया सी भटक भटक के बार दिन अखा इसके नहीं सन ਜੇ ਬਾਹਰ ਦੀ ਅੱਖਾਂ ਨਹੀਂ ਐ ਤੇ ਬਾਹਰ ਭਟਕ-ਭਟਕ ਕੇ ਮਨ ਨੂੰ ਬਾਹਰ ਦਾ ਰਸਤਾ ਤੈਅ ਕਰ ਸਕਦਾ ਐ ਚਲੋ ਅੰਦਰ ਦਾ ਗਿਆਨ ਪਰਮਾਤਮਾ ਦਾ ਨਹੀਂ ਐ ਸੂਝ ਸਮਝ ਪਰਮਾਤਮਾ ਦੇ ਨਹੀਂ ਐ ਸਿਰਫ ਭਾਵਨਾ ਪਿਆਰ ਤੇ ਸ਼ਰਧਾ ਹੈ ਜਿੱਕੇ ਨਾਲੋਂ ਪਹੁੰਚ ਜਾਂਦਾ ਮਨ ਪਹੁੰਚ ਜਾਂਦਾ ਐ ਇਸ ਨੂੰ ਮੈਂ ਫਿਰ ਤੁਹਾਡੇ ਸਾਹਮਣੇ ਕੋਲਾਂਗਾ ਚਾਰ ਦਿਨ ਮੈਂ ਹੋਰ ਹਾਜ਼ਰੀ ਭਰਨੀ ਐ ਸਾਧ ਦੇਵਕਟਾਟ ਤੋਂ ਨਾ ਤੁਹਾਡੇ ਚਰਨ ਪਰਸਾਂਗੇ ਉਹਦੇ ਵਿੱਚ ਖੋਲਣ ਦੀ ਕੋਸ਼ਿਸ਼ ਕਰਾਂਗੇ ਇੱਥੇ ਸਮਾਪਤੀ ਬੁੱਲ ਚੁਗਦੀ ਸਮਾ ਸਤਿਗੁਰ ਰਹਿਮਤ ਕਰਨ ਬਖਸ਼ਿਸ਼ ਕਰਨ ਤੁਹਾਡੇ ਹਿਰਦੇ 'ਚ ਪਿਆਰ ਦੀ ਸੌਗਾਤ ਪਾਵਨ ਸ਼ਰਧਾ ਦੀ ਸੌਗਾਤ ਪਾਵਨ ਈਸ਼ਵਰ ਦਾ ਭਰੋਸਾ ਤੇ ਭਾਵਨਾ ਪੈਦਾ ਹੋਵੇ ਨਾ ਵੀ ਹੋਇਆ ਤੇ ਗਿਆਨ ਕੋਈ ਬਹੁਤ ਵੱਡੀ ਗੱਲ ਨਹੀਂ ਸ਼ਰਧਾ ਪਹੁੰਚਾ ਦਿੰਦੀ ਹੈ ਭਾਵਨਾ ਹਿਰਦੇ ਨੂੰ ਰਸ ਨਾਲ ਭਰ ਦਿੰਦੀ ਹੈ ਪਿਆਰ ਹਿਰਦੇ ਨੂੰ ਅੰਦੋਲਿਤ ਕਰ ਦਿੰਦਾ ਹੈ ਔਰ ਸਾਫ਼ ਕਹਿ ਦਿੱਤਾ ਕਲਗੀ ਦਰ ਪਾਤਸ਼ਾਹ ਸੱਚ ਕਹੋ ਸੁਣ ਲੈ ਹੋ ਸਵੇ ਜਿਨ ਪ੍ਰੇਮ ਕੀਓ ਤਿਨਹੀ ਪ੍ਰਪਾਤ ਗੁਣ ਐਥੋ ਬ੍ਰਿੰਦ ਭਰਾਤ ਜਨਾਵਰੇ ਇੱਕ ਬੈਰਾਗ ਬਿਨਾ ਸਭ ਠੀਕ ਹੈ ਭਰਤਰੀ ਕਹਿੰਦਾ ਹੈ ਬੰਦਾ ਗਿਆਨੀ ਹੈ ਦਾਨੀ ਹੈ ਬੜਾ ਕੁਛ ਕਰਦਾ ਹੈ ਪਿਆਰ ਨਹੀਂ ਹੈ ਇਹਦਾ ਸਭ ਕੁਛ ਇੰਜ ਹੈ ਉਹ ਬਰਾਤ ਜਿਹਦੇ ਚ ਲੜਾਈ ਕੋਈ ਨਹੀਂ ਲੜਾਈ ਕੋਈ ਨਹੀਂ ਇਸ ਬਰਾਤ ਦੇ ਕੀ ਮੈਨੇ ਰੱਖ ਕੀ ਮੈਨੇ ਰੱਖਦੀ ਬਰਾਤ ਲੜਾਈ ਕੋਈ ਨਹੀਂ